ਮੈਂ ਤੁਹਾਡਾ ਆਪਣਾ Bhagwant Mann. ਦੋਸਤੋ, ਦੇਸ਼ ਦੀ ਰਾਜਨੀਤੀ ਨੂੰ ਭ੍ਰਿਸ਼ਟਾਚਾਰ ਦੇ ਚੁੰਗਲ ਚੋਂ ਕੱਢਣ ਲਈ, ਦੇਸ਼ ਦੀ ਰਾਜਨੀਤੀ ਨੂੰ ਅਪਰਾਧੀਆਂ ਦੇ ਚੁੰਗਲ ਚੋਂ ਕੱਢਣ ਲਈ ਚੰਗੇ, ਇਮਾਨਦਾਰ ਤੇ ਸੱਚੇ ਲੋਕਾਂ ਨੂੰ ਭਾਰਤ ਦੀ lok sabha 'ਚ ਤੇ ਵੱਖ-ਵੱਖ ਸੂਬਿਆਂ ਦੀਆਂ ਵਿਧਾਨ ਸਭਾ 'ਚ ਭੇਜਣ ਲਈ ਆਮ ਆਦਮੀ ਪਾਰਟੀ ਬਣੀ, ਜਿਹੜੀ ਆਮ ਲੋਕਾਂ 'ਚੋਂ ਨਿਕਲੀ ਹੋਈ ਪਾਰਟੀ ਸੀ। ਬਹੁਤ ਸਾਰੇ ਚੰਗੇ ਲੋਕ, ਬਹੁਤ ਸਾਰੇ ਇਮਾਨਦਾਰ ਲੋਕ ਜਿਹੜੇ ਹਿੰਮਤ ਨਹੀਂ ਕਰ ਪਾਉਂਦੇ ਸੀ ਪਹਿਲਾਂ ਰਾਜਨੀਤੀ 'ਚ ਆਉਣ ਦੀ, ਉਹਨਾਂ ਨੂੰ ਭ੍ਰਿਸ਼ਟਾਚਾਰ ਦਾ ਅੱਡਾ ਲੱਗਦਾ ਸੀ ਇਹ, ਉਹ ਹਿੰਮਤ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਦਿੱਤੀ, ਉਹ ਅੱਗੇ ਆਏ, ਉਹਨਾਂ ਨੂੰ ਟਿਕਟਾਂ ਮਿਲੀਆਂ ਤੇ ਉਹ ਐਮ ਐਲ ਏ ਤੇ ਐਮ ਪੀ ਬਣੇ। ਉਹਨਾਂ ਚੋਂ ਇੱਕ ਮੈਂ ਵੀ ਹਾਂ। ਮੈਂ ਸੰਗਰੂਰ ਤੋਂ lok sabha ਦੋ ਹਜ਼ਾਰ ਚੌਦਾਂ ਚੋਣਾਂ ਦੇ ਵਿੱਚ ਮੈਂਬਰ ਆਫ parliament ਬਣ ਕੇ ਭਾਰਤ ਦੀ ਸੰਸਦ ਦੇ ਵਿੱਚ ਗਿਆ। ਮੈਂ ਜਦੋਂ ਵੀ ਭਾਰਤ ਦੀ parliament ਦੇ ਵਿੱਚ ਸੈਸ਼ਨ ਦੇ ਵਿੱਚ ਹਿੱਸਾ ਲੈਣ ਗਿਆ, ਬਹੁਤ ਸਾਰੇ punjab ਦੇ ਵੱਡੇ ਵੱਡੇ ਮਸਲੇ, ਦੇਸ਼ ਦੇ ਵੱਡੇ ਵੱਡੇ ਮੁੱਦੇ ਮੈਂ ਬੇਬਾਕ ਤਰੀਕੇ ਨਾਲ, ਧੜੱਲੇਦਾਰ ਤਰੀਕੇ ਨਾਲ ਭਾਰਤ ਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਏ। ਇਹ ਮੇਰਾ ਫਰਜ਼ ਬਣਦਾ। ਮੈਂ ਕਦੇ ਵੀ parliament ਦੇ ਵਿੱਚ ਲੀਡਰ ਬਣ ਕੇ ਨਹੀਂ ਗਿਆ, ਮੈਂ ਆਮ ਪਬਲਿਕ ਬਣ ਕੇ ਗਿਆ, ਜਨਤਾ ਬਣ ਕੇ ਗਿਆ। ਜੋ ਗੁੱਸਾ ਇਸ system ਦੇ ਪ੍ਰਤੀ ਤੁਹਾਡੇ ਦਿਲਾਂ ਦੇ ਵਿੱਚ ਹੈ, ਜੋ ਨਾਰਾਜ਼ਗੀ ਇਸ system ਦੇ ਪ੍ਰਤੀ ਤੁਹਾਡੇ ਮਨਾਂ ਦੇ ਵਿੱਚ ਹੈ, ਉਹੀ ਗੁੱਸਾ ਤੇ ਨਾਰਾਜ਼ਗੀ ਮੈਂ ਦੇਸ਼ ਦੀ parliament 'ਚ ਲੈ ਕੇ ਗਿਆ। ਜਦੋਂ ਮੈਂ ਬੋਲਦਾ ਸੀ, ਇਸੇ ਕਰਕੇ ਤੁਹਾਨੂੰ ਲੱਗਦਾ ਸੀ ਕਿ ਇਹ ਤਾਂ ਉਹੀ ਗੱਲਾਂ ਨੇ ਜਿਹੜੀਆਂ ਅਸੀਂ ਬੋਲਣਾ ਚਾਹੁੰਦੇ ਹਾਂ। ਤੁਹਾਨੂੰ ਲੱਗਦਾ ਸੀ ਕਿ ਜੇ ਮੈਂ ਵੀ ਮੈਂਬਰ ਆਫ parliament ਹੁੰਦਾ ਤਾਂ ਮੈਂ ਆਹੀ ਗੱਲ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਸੀ। ਸੋ ਇਹ ਆਪਣਾਪਣ ਜਿਹੜਾ ਹੈ ਉਹ ਤੁਹਾਨੂੰ ਮੇਰੇ ਵਿੱਚੋਂ ਨਜ਼ਰ ਆਇਆ, ਉਹਦੇ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਤੁਸੀਂ ਬਹੁਤ ਸਾਰਾ ਪਿਆਰ ਸਤਿਕਾਰ ਦਿੱਤਾ। ਦੋਸਤੋ, ਐਮਪੀ ਲੈਡ ਦਾ ਪੈਸਾ ਪੰਜ ਕਰੋੜ ਰੁਪਏ ਇੱਕ ਸਾਲ ਦਾ, ਢਾਈ ਢਾਈ ਕਰੋੜ ਦੀਆਂ ਦੋ ਕਿਸ਼ਤਾਂ 'ਚ ਮਿਲਦਾ ਹੈ ਲੋਕਾਂ ਦੇ ਸਾਂਝੇ ਕੰਮਾਂ ਤੇ ਲਾਉਣ ਲਈ। ਪੱਚੀ ਕਰੋੜ ਰੁਪਈਆ ਪੰਜ ਸਾਲਾਂ ਦਾ ਬਣਿਆ, ਉਹ ਤਾਂ ਮੈਂ ਵੰਡਣਾ ਹੀ ਸੀ, ਨਾਲ ਇੱਕ ਕਰੋੜ ਇੱਕ ਲੱਖ ਚੌਵੀ ਹਜ਼ਾਰ ਰੁਪਈਆ ਉਹਦਾ ਇੰਟਰਸਟ ਬਣਿਆ, ਵਿਆਜ ਬਣਿਆ, ਤੇ ਸੱਠ ਲੱਖ ਰੁਪਈਆ ਜਿਹੜਾ ਪੁਰਾਣਾ ਐਮਪੀ ਦੋ ਹਜ਼ਾਰ ਚੌਦਾਂ ਦੇ ਵਿੱਚ ਜੋ ਪੁਰਾਣੇ ਐਮਪੀ ਉਹ ਜਿਹੜੇ ਹਾਰ ਗਏ ਸੀ ਵਿਜੇਂਦਰ ਸਿੰਗਲਾ ਜੀ, ਉਹਨਾਂ ਦਾ ਬਿਨਾਂ ਵਰਤਿਆ ਹੋਇਆ ਪੈਸਾ ਸੀ, ਉਹ ਵੀ ਨਵੇਂ ਐਮਪੀ ਦੇ ਖਾਤੇ 'ਚ ਆ ਜਾਂਦਾ। ਸੋ ਛੱਬੀ ਕਰੋੜ ਇਕਾਹਠ ਲੱਖ ਚੌਵੀ ਹਜ਼ਾਰ ਰੁਪਏ ਮੈਂ ਸੰਗਰੂਰ ਤੇ ਬਰਨਾਲਾ ਜ਼ਿਲ੍ਹੇ ਦੇ ਲੋਕਾਂ ਦੇ ਸਾਂਝੇ ਕੰਮਾਂ ਤੇ ਖਰਚ ਕੀਤਾ। ਇੱਕ ਇੱਕ ਰੁਪਈਏ ਦਾ ਮੇਰੇ ਕੋਲ ਹਿਸਾਬ ਪਿਆ। ਇੱਕ ਰੁਪਈਏ ਦਾ ਵੀ ਕਿਤੇ ਮੇਰੇ ਤੇ ਇਲਜ਼ਾਮ ਲੱਗ ਜੇ ਕਿ Bhagwant Mann ਨੇ ਲੋਕਾਂ ਦੇ ਪੈਸੇ ਚੋਂ ਇੱਕ ਰੁਪਈਆ ਆਪਣੇ ਲਈ ਕੱਢ ਕੇ ਵਰਤ ਲਿਆ, ਤੇਲ ਪਵਾ ਲਿਆ ਜਾਂ ਚਾਹ ਪੀ ਲਈ ਜਾਂ ਬਿਸਕੁਟ ਲੈ ਲਏ, ਤਾਂ ਮੈਂ ਇੱਥੋਂ ਤੱਕ ਵੀ ਕਹਿ ਦਿੰਦਾ ਕਿ ਲੋਕਾਂ ਦੀਆਂ ਜੁੱਤੀਆਂ ਹੋਣਗੀਆਂ ਤੇ ਮੇਰਾ ਸਿਰ ਹੋਊਗਾ। ਅੱਜ ਦੇ ਭ੍ਰਿਸ਼ਟਾਚਾਰ ਦੇ ਚਿੱਕੜ 'ਚ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਮੁਸ਼ਕਲ ਹੈ, ਪਰ ਜੇ ਦਿਲ ਸਾਫ਼ ਹੋਵੇ, ਜੇ ਨੀਤ ਸਾਫ਼ ਹੋਵੇ ਤਾਂ ਇਹ ਹੋ ਸਕਦਾ ਹੈ। ਕਰਕੇ ਦਿਖਾਤਾ। ਦੋਸਤੋ, ਹੁਣ ਚੋਣਾਂ ਆ ਗਈਆਂ। ਆਪਾਂ ਪੈਸੇ ਦੇ ਵਿੱਚ ਉਹ ਵੱਡੇ ਵੱਡੇ ਜਿਹੜੇ ਧਨਾੜ ਲੀਡਰ ਨੇ ਉਹਨਾਂ ਨੂੰ ਹਰਾ ਨਹੀਂ ਸਕਦੇ। ਉਹਨਾਂ ਕੋਲ ਤਾਂ ਲੋਕਾਂ ਦਾ ਲੁੱਟਿਆ ਹੋਇਆ ਬਹੁਤ ਮਾਲ ਪਿਆ, ਉਹ ਮੀਂਹ ਵਰਾ ਦੇਣਗੇ ਪੈਸੇ ਦਾ, ਪਰ ਇਮਾਨਦਾਰੀ ਤੇ ਸੱਚਾਈ 'ਚ ਉਹ ਆਪਾਂ ਨੂੰ ਨਹੀਂ ਹਰਾ ਸਕਦੇ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਝੂਠ ਬੋਲੇ ਹੋਏ ਨੇ, ਬਹੁਤ ਵੱਡੇ ਵੱਡੇ ਵਾਅਦੇ ਕਰਕੇ ਉਹ ਮੁੱਕਰੇ ਹੋਏ ਨੇ, ਬਹੁਤ ਉਹਨਾਂ ਨੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੋਈ ਹੈ। ਪ੍ਰਚਾਰ ਕਰਨ ਵਾਸਤੇ ਪੈਸੇ ਚਾਹੀਦੇ ਨੇ, ਉਹਦੇ ਲਈ ਮੈਂ ਅੱਜ ਤੁਹਾਨੂੰ ਬੇਨਤੀ ਕਰਨ ਵਾਸਤੇ ਤੁਹਾਡੇ ਸਾਹਮਣੇ ਆਇਆ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਦਸਵੰਧ ਕੱਢੋ ਤਾਂ ਕਿ ਆਪਾਂ ਵਧੀਆ ਚੰਗੇ ਲੋਕਾਂ ਦਾ ਹੌਸਲਾ ਵਧਾ ਸਕੀਏ। ਜੇ ਚੰਗੇ ਲੋਕ ਰਾਜਨੀਤੀ 'ਚ ਹਾਰ ਜਾਣਗੇ ਜਾਂ ਪ੍ਰਚਾਰ ਪੱਖੋਂ ਪਿੱਛੇ ਰਹਿ ਜਾਣਗੇ ਤਾਂ ਫਿਰ ਉਹਨਾਂ ਦਾ ਦਿਲ ਟੁੱਟ ਜਾਊਗਾ। ਫਿਰ ਆਉਣ ਵਾਲੇ ਸਮੇਂ 'ਚ ਕੋਈ ਹੋਰ ਬੰਦਾ ਹਿੰਮਤ ਨਹੀਂ ਕਰੂਗਾ ਕਿ ਮੈਂ ਲੋਕਾਂ ਵਾਸਤੇ ਖੜੂੰਗਾ। ਤਾਂ ਉਹਨੂੰ ਇਹ ਐਗਜ਼ਾਮਪਲ ਹੋ ਗਈ ਉਹਦੇ ਕੋਲੇ, ਯਾਰ ਲੋਕ ਚੰਗੇ ਲੋਕਾਂ ਦਾ ਸਾਥ ਤਾਂ ਦਿੰਦੇ ਨਹੀਂ, ਫਲਾਣੇ ਨਾਲ ਦੇਖ ਲਓ ਕੀ ਹਾਲ ਹੋਇਆ ਸੀ। ਸੋ ਉਹਦਾ ਇੱਕ ਤਰੀਕਾ ਜਿਹੜਾ ਹੈ ਉਹ ਮੈਂ ਤੁਹਾਨੂੰ ਦੱਸਣ ਲੱਗਿਆ। ਪੇਟੀਐਮ ਤੇ ਤੁਸੀਂ ਮੈਨੂੰ ਆਪਣਾ ਦਸਵੰਧ ਭੇਜ ਸਕਦੇ ਹੋ, ਆਪਣੀ ਨੇਕ ਕਮਾਈ ਚੋਂ, ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਤੁਸੀਂ ਪੇਟੀਐਮ ਰਾਹੀਂ ਮੈਨੂੰ ਭੇਜ ਸਕਦੇ ਹੋ। ਭਾਵੇਂ ਇੱਕ ਰੁਪਈਆ ਭੇਜੋ, ਭਾਵੇਂ ਪੰਜ ਰੁਪਈਏ, ਭਾਵੇਂ ਦਸ, ਵੀਹ, ਪੰਜਾਹ, ਸੌ, ਪੰਜ ਸੌ, ਹਜ਼ਾਰ, ਜਿੰਨਾ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ ਜ਼ਰੂਰ ਪਾਓ। ਔਰ ਜਦੋਂ ਮੇਰੇ ਕੋਲੇ ਉਹ ਪੈਸੇ ਪਹੁੰਚਣਗੇ, ਮੈਂ ਅਕਾਊਂਟ ਨੰਬਰ ਦੇਵਾਂਗਾ, ਇੱਕ ਨੰਬਰ ਦੇ ਵਿੱਚ ਉਹ ਪੈਸਾ ਆਊਗਾ, ਉਹਦਾ ਹਿਸਾਬ ਵੀ ਹੋਊਗਾ ਸਾਰਾ। ਜਦੋਂ ਮੇਰਾ ਖਰਚੇ ਜੋਗੇ ਪੈਸੇ ਹੋ ਗਏ ਤਾਂ ਮੈਂ ਤੁਹਾਨੂੰ ਇਹ ਵੀ ਕਹੂੰਗਾ ਕਿ ਹੁਣ ਮੈਨੂੰ ਲੋੜ ਨਹੀਂ ਹੈਗੀ, ਕਿਉਂਕਿ ਸੱਚੇ ਦਿਲੋਂ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਨ ਵਾਸਤੇ ਲੱਗੇ ਹੋਏ ਹਾਂ, ਪੈਸੇ ਕਮਾਉਣ ਜਾਂ ਕਮਿਸ਼ਨ ਖਾਣ ਜਾਂ ਰਿਸ਼ਵਤਾਂ ਲੈਣ ਨਹੀਂ ਆਏ। ਮੇਰਾ ਪੇਟੀਐਮ ਦਾ ਜਿਹੜਾ ਅਕਾਊਂਟ ਹੈ, ਉਹਦਾ ਨੰਬਰ ਤੁਸੀਂ ਲਿਖ ਲਓ nine zero one three eight six nine seven nine seven, ਨੱਬੇ ਤੇਰਾਂ ਛਿਆਸੀ ਸਤਾਨਵੇਂ ਸਤਾਨਵੇਂ। ਜੇ ਬੈਂਕ ਚੋਂ ਪੇਟੀਐਮ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਕਰਨੇ ਨੇ ਤਾਂ ਉਹਦਾ I F S C code ਹੈਗਾ P Y T M zero one two three four five six। ਮੈਂ ਦੁਬਾਰਾ ਰਿਪੀਟ ਕਰ ਦਿੰਦਾ, P Y T M zero one two three four five six। ਇਹਦੇ ਰਾਹੀਂ ਜਿੰਨੇ ਵੀ ਤੁਹਾਡੇ ਵੱਲੋਂ ਯੋਗਦਾਨ ਦੇ ਪੈਸੇ ਆਉਣਗੇ, ਉਹ ਰਿਕਾਰਡ ਤੇ ਰਹਿਣਗੇ ਔਰ ਸਾਡੇ ਕੋਲੇ ਉਹਦਾ ਪੂਰਾ ਹਿਸਾਬ ਹੋਊਗਾ। ਤੁਹਾਨੂੰ ਵੀ ਮਾਣ ਮਹਿਸੂਸ ਹੋਊਗਾ ਕਿ ਦੇਸ਼ ਦੀ ਰਾਜਨੀਤੀ ਨੂੰ ਬਦਲਣ 'ਚ ਮੈਂ ਵੀ ਆਪਣਾ ਯੋਗਦਾਨ ਪਾਇਆ। ਇਹ ਪੈਸੇ ਘੱਟ ਵੱਧ ਨਾਲ ਕੋਈ ਫਰਕ ਨਹੀਂ ਪੈਂਦਾ, ਯੋਗਦਾਨ ਯੋਗਦਾਨ ਹੈ। ਸੋ ਮੈਨੂੰ ਵੀ ਖੁਸ਼ੀ ਹੋਊਗੀ ਕਿ ਮੈਂ ਰਿਸ਼ਵਤ ਦੇ ਪੈਸੇ ਨਾਲ ਨਹੀਂ, ਮੈਂ ਕਿਸੇ ਵੱਡੀਆਂ ਵੱਡੀਆਂ ਫੈਕਟਰੀਆਂ ਵਾਲੇ ਵਪਾਰੀਆਂ ਤੋਂ ਫੰਡ ਲੈ ਕੇ ਚੋਣ ਨਹੀਂ ਲੜ ਰਿਹਾ, ਮੈਂ ਲੋਕਾਂ ਦੇ ਪੈਸੇ ਨਾਲ ਲੋਕਾਂ ਦੇ ਹੱਕ 'ਚ ਚੋਣ ਲੜ ਰਿਹਾ। ਮੇਰਾ ਵੀ ਹੌਸਲਾ ਵਧੂਗਾ। ਤੇ ਜਾਂ ਫਿਰ ਤੁਸੀਂ ਗੂਗਲ ਪੇ ਰਾਹੀਂ ਵੀ ਜਿਹੜਾ ਉਹ ਪੈਸਾ ਭੇਜ ਸਕਦੇ ਹੋ, ਟ੍ਰਾਂਸਫਰ ਕਰ ਸਕਦੇ ਹੋ ਗੂਗਲ ਪੇ ਰਾਹੀਂ। ਔਰ ਗੂਗਲ ਪੇ ਦੇ ਉੱਤੇ ਜਿਹੜਾ ਮੇਰਾ ਅਕਾਊਂਟ ਹੈ, ਉਹ ਹੈਗਾ Bhagwant Mann at the rate okay S B I। ਮੈਂ ਦੁਬਾਰਾ ਰਿਪੀਟ ਕਰਦਾ, Bhagwant Mann at the rate okay S B I। Bhagwant Mann ਦੇ ਮੈਂ ਸਪੈਲਿੰਗ ਰੱਖ ਲੈਂਦਾ, B H A G W A N T M A N N, B H A G W A N T M A double N। ਇਹਦੇ ਚ ਕੋਈ ਗੈਪ ਨਹੀਂ ਹੈਗਾ, ਇਕੱਠਾ ਹੀ ਹੈ। At the rate O K S B I, S B I ਹੋ ਗਿਆ state bank of India. So Google Pay ਰਾਹੀਂ ਵੀ ਤੁਸੀਂ ਸਾਨੂੰ ਹੌਸਲਾ ਵਧਾਉਣ ਲਈ ਦਸਵੰਧ ਕੱਢ ਸਕਦੇ ਹੋ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਇੰਨਾ ਕੁ ਤਾਂ ਹੌਸਲਾ ਕਰ ਦੋ ਕਰੋਗੇ ਕਿ ਚੰਗਿਆਂ ਦਾ ਹੌਸਲਾ ਵਧਾਈਏ, ਤਾਂ ਕਿ ਅਸੀਂ ਤੁਹਾਡੇ ਹੱਕ ਦੇ ਵਿੱਚ ਜਿਹੜੀ ਹੈ ਆਵਾਜ਼ ਉਠਾ ਸਕੀਏ, ਤੁਹਾਡੇ ਬੱਚਿਆਂ ਦੀ ਪੜ੍ਹਾਈ ਲਈ, ਤੁਹਾਡੇ ਬਜ਼ੁਰਗਾਂ ਦੀ ਦਵਾਈ ਲਈ, ਤੁਹਾਡੀਆਂ ਨੌਕਰੀਆਂ ਲਈ ਅਸੀਂ ਸੰਘਰਸ਼ ਕਰੀਏ, ਕਿਉਂਕਿ ਹੱਕ ਜਿਹੜੇ ਨੇ ਉਹ ਮੰਗਿਆਂ ਤੋਂ ਨਹੀਂ ਮਿਲਦੇ, ਉਹ ਖੋਹਣੇ ਪੈਂਦੇ। ਸੋ ਸਾਡਾ ਹੌਸਲਾ ਵਧੂਗਾ, ਅਸੀਂ ਦੁੱਗਣੇ ਹੌਸਲੇ ਨਾਲ ਕੰਮ ਕਰਾਂਗੇ ਤੇ ਨਾਲ ਸਾਨੂੰ ਇਹ ਵੀ ਹੋਊਗਾ ਕਿ ਅਸੀਂ ਕਾਲੀ ਕਮਾਈ ਨਾਲ ਇਲੈਕਸ਼ਨ ਨਹੀਂ ਲੜ ਰਹੇ, ਅਸੀਂ ਲੋਕਾਂ ਦੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਹਿੱਸਾ ਬੂੰਦ ਬੂੰਦ ਨਾਲ ਸਮੁੰਦਰ ਜਿਹੜਾ ਭਰਦਾ, ਉਹ ਬੂੰਦ ਬੂੰਦ ਨਾਲ ਅਸੀਂ ਸਮੁੰਦਰ ਭਰਨਾ ਚਾਹੁੰਦੇ ਹਾਂ। ਜਿਸ ਦਿਨ ਸਾਨੂੰ ਇਹ ਲੱਗਿਆ ਕਿ ਹਾਂ, ਆਪਣੇ ਪੋਸਟਰ ਵੀ ਵਧੀਆ ਛਪ ਗਏ, ਝੰਡੇ ਵੀ ਬਣ ਗਏ, ਗੱਡੀਆਂ ਦਾ ਤੇਲ ਦਾ ਖਰਚਾ ਵੀ ਪੂਰਾ ਹੋ ਗਿਆ, ਅਸੀਂ ਉਸ ਦਿਨ ਤੁਹਾਨੂੰ ਇੱਕ ਵਾਰੀ ਫੇਰ video ਬਣਾ ਕੇ ਇਹ ਦੱਸ ਦਾਂਗੇ ਕਿ ਹੁਣ ਇਸ ਅਕਾਊਂਟ 'ਚ ਭਾਵੇਂ ਤੁਸੀਂ ਪੈਸੇ ਨਾ ਪਾਓ, ਸਾਡਾ ਫਿਲਹਾਲ ਇਹਦੇ ਨਾਲ ਕੰਮ ਚ ਚੱਲ ਰਿਹਾ, ਸਰ ਰਿਹਾ। ਪੈਸੇ ਮੈਂ ਇੱਕ ਵਾਰੀ ਫੇਰ ਕਹਿ ਦਿੰਦਾ ਕਿ ਪੈਸਿਆਂ ਦੇ ਵਿੱਚ ਉਹਨਾਂ ਨੂੰ ਹਰਾ ਨਹੀਂ ਸਕਦੇ ਆਪਾਂ, ਪਰ ਖਰਚਾ ਪਾਣੀ 'ਚ ਨਾ ਆਪਾਂ ਪਿੱਛੇ ਰਹਿ ਜਾਈਏ। ਪ੍ਰਚਾਰ ਕਰਨ 'ਚ, ਮਿਹਨਤ ਕਰਨ 'ਚ ਮੇਰੀ ਗਰੰਟੀ ਹੈ, ਮੈਂ ਕੋਈ ਕਮੀ ਨਹੀਂ ਛੱਡੂੰਗਾ, ਦਿਨ ਰਾਤ ਇੱਕ ਕਰ ਦੂੰਗਾ ਇਹਨਾਂ ਕਰਪਟ ਲੀਡਰਾਂ ਨੂੰ ਹਰਾਉਣ ਵਾਸਤੇ ਤੇ ਇਸ ਸਿਸਟਮ ਨੂੰ ਦੁਬਾਰਾ ਵਧੀਆ ਤੋਂ ਲੀਹ ਤੇ ਲਿਆਉਣ ਵਾਸਤੇ ਤੇ ਸਾਡੇ punjab ਨੂੰ ਰੰਗਲਾ punjab ਦੁਬਾਰਾ ਬਣਾਉਣ ਵਾਸਤੇ। ਲੰਡਨ, ਪੈਰਿਸ, ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ, punjab ਨੂੰ punjab ਹੀ ਬਣਾ ਲਈਏ। ਔਰ ਕਾਫੀ ਹੱਦ ਤੱਕ ਇਹ ਲੜਾਈ ਹੈ ਆਪਾਂ ਜਿੱਤ ਚੁੱਕੇ ਹਾਂ। ਵੀਹ ਐਮ ਐਲ ਏ ਨੇ ਤੇ ਤੁਸੀਂ lok sabha ਦੇ ਵਿੱਚ ਸਾਡਾ ਯੋਗਦਾਨ ਪਾਇਆ। ਦਿੱਲੀ ਤੋਂ ਵੀ ਇਸ ਵਾਰ ਬਹੁਤ ਵਧੀਆ ਰਿਪੋਰਟਾਂ ਨੇ ਕਿ ਉੱਥੋਂ ਵੀ ਐਮਪੀ ਬਣ ਕੇ ਖਾਤਾ ਖੁੱਲ੍ਹ ਰਿਹਾ ਹੈ। ਤੇ ਤੁਸੀਂ ਜਿੱਥੇ ਵੀ ਬੈਠੇ ਹੋ, ਇੱਕ ਰੁਪਈਆ, ਦੋ ਰੁਪਈਏ, ਪੰਜ ਰੁਪਈਏ, ਦਸ ਰੁਪਈਏ, ਜਿੰਨਾ ਵੀ ਤੁਸੀਂ ਦਸਵੰਧ ਸਾਨੂੰ ਕੱਢੋਗੇ, ਸਾਡੇ ਲਈ ਉਹ ਆਕਸੀਜਨ ਦਾ ਸਿਲੰਡਰ ਹੋਊਗਾ। ਅਸੀਂ ਤੁਹਾਡੇ ਖੰਭਾਂ ਤੇ ਉਡਾਰੀਆਂ ਮਾਰਾਂਗੇ। ਮੈਨੂੰ ਉਮੀਦ ਹੈ ਕਿ ਆਪਣੀਆਂ ਉਡਾਰੀਆਂ ਜਿਹੜੀਆਂ ਨੇ, ਆਪਣੀਆਂ ਉਡਾਨਾਂ ਜਿਹੜੀਆਂ ਨੇ, ਉਹ ਉੱਚੀਆਂ ਜਾਣਗੀਆਂ। ਬਹੁਤ ਬਹੁਤ ਧੰਨਵਾਦ ਤੁਹਾਡੇ ਪਿਆਰ ਦਾ, ਤੁਹਾਡੇ ਵਿਸ਼ਵਾਸ ਦਾ ਤੇ ਤੁਹਾਡੀ ਉਮੀਦ ਦਾ। ਸੱਚੇ ਦਿਲੋਂ ਚਾਹਵਾਨ ਤੁਹਾਡਾ ਆਪਣਾ Bhagwant Mann. ਸਤਿ ਸ਼੍ਰੀ ਅਕਾਲ।